ਇੰਡੀਅਨ ਟੀਵੀ ਨਿਊਜ਼ ਪੰਜਾਬ, ਆਪਣੀ ਖਬਰ ਆਪਣੀ ਭਾਸ਼ਾ ਵਿੱਚ। ਨਮਸਕਾਰ, ਤੁਸੀਂ ਵੇਖ ਰਹੇ ਹੋ ਇੰਡੀਅਨ ਟੀਵੀ ਨਿਊਜ਼ ਪੰਜਾਬ। ਆਓ ਤੁਹਾਨੂੰ ਲੈ ਕੇ ਚੱਲੀਏ ਅੱਜ ਦੀਆਂ ਵੱਡੀਆਂ ਖਬਰਾਂ ਵੱਲ।
सरकारों से हाथ जोड़ के विनती है, जो बांग्लादेश में हिंदुओं पर अत्याचार हो रहा है, कृपा करके उसको बंद करवाएं। हमारा मन भय से व्याकुल है कि भाई इतना अत्याचार, हमारी छोटी छोटी बच्चियों को उठा के लेके जाया जा रहा है, हमारी हिंदू परिवारों को उठा के लेके जा रहा है, इतना अत्याचार, हमारा मन विचलित हो रहा है, हम डरे हुए हैं। तो कृपा करके मोदी सरकार से हाथ जोड़ कर विनती है, कृपा करके इसके ऊपर कार्रवाई करें और जो बनती कार्रवाई है कृपा करके करें।
ਕਿ ਇੱਕ ਹੋਣ ਦਾ ਸਮਾਂ ਆ ਗਿਆ ਹੈ। ਜਦੀ ਤੁਸੀਂ ਇੱਕ ਨਹੀਂ ਹੋਵੋਗੇ ਤੇ ਆਪਦੇ ਘਰੋਂ ਆਪਦੀ ਧੀਆਂ ਭੈਣਾਂ ਚੁਕਾਉਣ ਨੂੰ, ਆਪਦੀ ਕੋਠੀਆਂ ਖਾਲੀ ਕਰਾਉਣ ਨੂੰ ਤਿਆਰ ਹੋ ਜਾਓ। ਬੰਗਲਾਦੇਸ਼ 'ਚ ਤੁਸੀਂ ਹਾਲ ਦੇਖ ਲਓ ਕੀ ਹੋ ਰਿਹਾ। ਅੱਜ ਕੋਈ ਵੀ ਦੁਨੀਆ ਦੀ ਸੰਸਥਾ ਸਾਡੇ ਹਿੰਦੂਆਂ ਦੇ ਬਰਖਲਾਫ ਬੰਗਲਾਦੇਸ਼ 'ਚ ਜੋ ਵੀ ਹੋ ਰਿਹਾ ਹੈ, ਉਹਦੇ ਵਿਰੁੱਧ ਨਹੀਂ ਬੋਲ ਰਹੀ। ਕਿਉਂ ਨਹੀਂ ਬੋਲ ਰਹੀ? ਇਹ ਕਮਜ਼ੋਰੀ ਸਾਡੀ ਹੈ। ਅੱਜ ਦਸਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਉੱਤੇ ਬੈਠੇ ਸੋਚਦੇ ਹੋਣੇ ਨੇ ਕਿ ਮੈਂ ਕਿੰਨਾ ਮੂਰਖਾਂ ਮਗਰ ਆਪਦਾ ਸਾਰਾ ਪਰਿਵਾਰ ਗਵਾਤਾ, ਜਿਨ੍ਹਾਂ ਨੂੰ ਲੜਨਾ ਤੱਕ ਨਹੀਂ ਆਉਂਦਾ। ਜਿਹੜੀ ਕੌਮ, ਜਿਹੜਾ ਧਰਮ ਲੜਨਾ ਨਹੀਂ ਜਾਣਦਾ, ਉਹ ਖਤਮ ਹੋ ਜਾਂਦਾ ਹੈ। ਮੈਂ ਨਹੀਂ ਕਹਿੰਦਾ ਕਿ ਹਰ ਬੰਦੇ ਨੂੰ ਵੱਢ ਦਿਓ, ਪਰ ਉਹਨੂੰ ਪਤਾ ਹੋਣਾ ਚਾਹੀਦਾ ਸਾਡੇ ਦੁਸ਼ਮਣ ਨੂੰ ਕਿ ਜਿਨ੍ਹਾਂ ਦੀ ਉਂਗਲੀ ਕੱਟਣ ਜਾਵਾਂਗੇ, ਇਹ ਸਾਡਾ ਸਿਰ ਵੱਢ ਦੇਣਗੇ। ਲੜਨਾ ਸਿੱਖੋ, ਆਪਦੇ ਘਰ ਵਿੱਚ, ਬਾਹਰ ਵਿੱਚ ਹਰ ਹਿੰਦੂ ਮਜ਼ਬੂਤ ਹੋਵੇ। ਬੰਗਲਾਦੇਸ਼ ਵਿੱਚ ਵੇਖੋ, ਸਾਡੀ ਧੀਆਂ ਨੂੰ ਚੁੱਕ ਕੇ ਲੈ ਗਏ, ਸਾਡੀ ਜਨਾਨੀਆਂ ਚੁੱਕ ਕੇ ਲੈ ਗਏ, ਬੰਦੇ ਵੱਢ ਦਿੱਤੇ ਗਏ। ਇੱਥੇ ਵੀ ਇਹੋ ਹਾਲ ਹੋ ਰਿਹਾ ਹੈ। ਜੇ ਤੁਸੀਂ ਇਹ ਕੰਮ ਨੂੰ ਇੱਥੇ ਨਹੀਂ ਦੁਹਰਾਉਣਾ ਚਾਹੁੰਦੇ ਤੇ ਮੈਂ ਹਿੰਦੂਆਂ ਨੂੰ ਬਾਰ-ਬਾਰ ਬੇਨਤੀ ਕਰ ਰਿਹਾ, ਆਪਦੀ ਘਰਾਂ, ਆਪਦੀ ਦੁਕਾਨਾਂ ਤੋਂ ਬਾਹਰ ਆਵੋ ਤੇ ਇਸ ਗੱਲ ਦਾ ਮੁਜ਼ਾਹਰਾ ਕਰੋ ਕਿ ਹਿੰਦੂਆਂ ਦਾ ਜ਼ੁਲਮ ਹੋ ਰਿਹਾ ਹੈ, ਅਸੀਂ ਬਰਦਾਸ਼ਤ ਨਹੀਂ ਕਰਾਂਗੇ, ਕਿਸੇ ਵੀ ਕੀਮਤ ਤੇ ਨਹੀਂ ਕਰਾਂਗੇ। ਜੈ ਜੈ ਸ਼੍ਰੀ ਰਾਮ।